ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਹੈ ਤੁਹਾਡਾ ਨਿਊ ਵੀਡੀਓ ਦੇ ਵਿੱਚ। ਤੇ ਅੱਜ ਦਾ ਆਪਣਾ ਟੌਪਿਕ ਹੈਗਾ ਵੀ ਜਦੋਂ ਆਪਾਂ Spain ਦੇ ਵਿੱਚ ਪਹੁੰਚਦੇ ਆ ਤਾਂ ਆਪਣੇ ਕੋਲੇ ਕਿੰਨੇ ਕੁ ਪੈਸੇ ਹੋਣੇ ਚਾਹੀਦੇ ਆ, ਤੇ ਉਹਦੇ ਬਾਰੇ ਗੱਲ ਕਰਾਂਗੇ। ਤੇ ਜਿਹੜਾ ਬੰਦਾ ਇੰਡੀਆ ਤੋਂ ਆਉਂਦਾ, ਕੋਈ Cyprus ਤੋਂ ਆਉਂਦਾ, ਮੋਸਟਲੀ ਮੈਂ ਜ਼ਿਆਦਾਤਰ Cyprus ਦੇ ਬਾਰੇ ਹੀ ਬੋਲੂੰਗਾ ਕਿਉਂਕਿ ਮੈਂ ਖੁਦ Cyprus ਤੋਂ ਆਇਆ, ਤਾਂ ਕਰਕੇ ਵੀ ਜਿਹੜਾ ਇੱਥੇ ਆਉਂਦਾ ਆਉਣ ਸਾਰ ਉਹਦੇ ਕੋਲ ਕਿੰਨੇ ਕੁ ਪੈਸੇ ਹੋਣੇ ਚਾਹੀਦੇ ਆ, ਉਹਦੇ ਬਾਰੇ ਗੱਲ ਕਰਦੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ Roomrent ਦੀ। ਜਿਹੜਾ ਤੁਹਾਡਾ Roomrent ਆ ਉਹ ਚੱਲਦਾ ਇੱਥੇ ਜਿਵੇਂ ਇੱਕ ਸੌ ਸੱਤਰ ਯੂਰੋ, ਇੱਕ ਸੌ ਅੱਸੀ ਯੂਰੋ ਜਾਂ ਫਿਰ ਦੋ ਸੌ ਯੂਰੋ ਵਿੱਚ ਹੀ ਬਿਜਲੀ ਪਾਣੀ ਦਾ ਸਾਰਾ ਕੁਛ ਹੋ ਜਾਂਦਾ ਇਕੱਠਾ। ਰੋਟੀ ਪਾਣੀ ਤੁਹਾਡਾ ਅਲੱਗ ਹੁੰਦਾ। ਦੋ ਸੌ ਯੂਰੋ ਦੇ ਵਿੱਚ ਤੁਹਾਨੂੰ ਸਿਰਫ ਰੂਮ ਮਿਲਣਾ, ਬਿਜਲੀ ਪਾਣੀ ਦਾ ਸਾਰਾ ਕੁਛ ਵਿੱਚ ਹੀ ਹੋ ਜਾਣਾ। ਜਾਂ ਫਿਰ ਕੀ ਹੁੰਦਾ, ਕਈ ਥਾਂ 'ਤੇ ਹੁੰਦਾ ਜਿਵੇਂ ਮੰਨ ਲਓ ਢਾਈ ਸੌ ਯੂਰੋ, ਦੋ ਸੌ ਸੱਠ ਯੂਰੋ, ਉਹਦੇ ਵਿੱਚ ਕੀ ਹੁੰਦਾ, ਨਾਲੇ ਤਾਂ ਰੂਮ ਹੁੰਦਾ, ਨਾਲੇ ਬਿਜਲੀ ਪਾਣੀ ਦਾ ਹੋ ਜਾਂਦਾ, ਨਾਲੇ ਹੀ ਤੁਹਾਡਾ ਵਿੱਚ ਰੋਟੀ ਪਾਣੀ ਦਾ ਹੋ ਜਾਂਦਾ। ਉਹ ਸਾਰਾ ਕੁਛ ਇਕੱਠੇ ਹੀ ਕਰ ਦਿੰਦੇ ਆ, ਵਿੱਚ ਹੀ ਤੁਹਾਨੂੰ ਰੋਟੀ ਪਾਣੀ ਦੇਤੀ, ਬਿਜਲੀ ਪਾਣੀ, ਸਾਰੀ ਤੁਹਾਡੀ ਟੈਨਸ਼ਨ ਫਰੀ। ਢਾਈ ਸੌ ਯੂਰੋ, ਦੋ ਸੌ ਸੱਠ ਯੂਰੋ, ਉਹ ਸਾਰਾ ਇੱਕੋ ਜਿਹਾ ਹੀ ਆ। ਚਾਹੇ ਤੁਸੀਂ ਰੋਟੀ ਪਾਣੀ ਵੱਖਰਾ ਕਰਦੇ ਹੋ, ਚਾਹੇ ਵਿੱਚ ਕਰਦੇ ਹੋ, ਉਹ ਤੁਹਾਨੂੰ ਆਲਮੋਸਟ ਓਨਾ ਕੀ ਪੈਣਾ, ਢਾਈ ਸੌ, ਦੋ ਸੌ ਸੱਠ। ਹਾਂ, ਦਸ ਵੀਹ ਯੂਰੋ ਇੱਧਰ ਉੱਧਰ ਹੋ ਸਕਦੇ ਆ। ਅਤੇ ਇਹ ਤਾਂ ਆ ਗਿਆ ਤੁਹਾਡਾ ਰੂਮ ਦਾ। ਫੇਰ ਆ ਗਈ ਗੱਲ ਸਾਰਿਆਂ ਨਾਲੋਂ ਪਹਿਲਾਂ ਪੇਪਰ ਲੌਕ ਦੀ। ਉਹ ਆ ਕੇ ਇੱਥੇ ਕਰਾਉਣੀ ਹੈ ਤੁਸੀਂ Padrón, ਅਤੇ ਉਹਦੇ ਵਾਸਤੇ ਤੁਹਾਨੂੰ ਚਾਹੀਦੇ ਆ ਘੱਟੋ ਘੱਟ ਬਾਹਲੇ ਨਹੀਂ ਤਾਂ ਬਾਰਾਂ ਸੌ ਤੋਂ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਯੂਰੋ ਤੱਕ। ਉਹ ਆ ਤੁਹਾਡੀ ਦੋ ਸਾਲ ਦੀ ਪਦਰੋਨਾਮੈਂਟ। ਉਹ ਉਹਨਾਂ ਨੇ ਲੈਣੇ ਆ ਦੋ ਸਾਲਾਂ ਦੇ। ਕਈ ਥਾਂ 'ਤੇ ਕੀ ਹੁੰਦਾ, ਇੱਕ ਸਾਲ ਦੀ ਵੀ ਹੋ ਜਾਂਦੀ ਆ। ਜੇ ਮੰਨ ਲਓ ਛੇ ਸੌ ਯੂਰੋ ਲੈ ਲਏ, ਸੱਤ ਸੌ ਯੂਰੋ ਲੈ ਲਏ, ਇੱਕ ਸਾਲ ਦੀ ਕਰਾਤੀ, ਉਹ ਤੋਂ ਬਾਅਦ 'ਚੋਂ ਉਹੀ ਬੰਦਾ ਅੱਗੇ ਐਕਸਟੈਂਡ ਕਰਾ ਦਿੰਦਾ, ਦੁਬਾਰੇ ਫਿਰ ਪੈਸੇ ਲੈ ਲੈਂਦਾ। ਕਈ ਵਾਰ ਇਕੱਠੀ ਦੋ ਸਾਲਾਂ ਦੀ ਕਰਾ ਦਿੰਦੇ ਆ। ਉਹ ਫਿਰ ਵੱਖੋ ਵੱਖਰਾ ਤੁਸੀਂ ਰਹਿੰਦੇ ਕਿੱਥੇ ਹੋ। ਜਿਵੇਂ ਹੁਣ ਕੋਈ ਬਾਰਸੀਲੋਨਾ ਸਾਈਡ ਰਹਿੰਦਾ, ਉੱਥੇ ਸੋਲਾਂ ਸੌ, ਪੰਦਰਾਂ ਸੌ ਅਲੱਗ ਅਲੱਗ ਆ, ਰੇਟ ਵੱਧਦਾ। ਜੇ ਤੁਸੀਂ ਪਿੰਡ 'ਚ ਰਹਿੰਦੇ ਹੋ ਕਿਤੇ, ਜਿਵੇਂ ਮੈਂ ਰਹਿਣਾ, ਉੱਥੇ ਫਿਰ ਕੋਈ ਤੇਰਾਂ ਸੌ, ਚੌਦਾਂ ਸੌ, ਬਾਰਾਂ ਸੌ ਐਂ ਅਲੱਗ ਅਲੱਗ ਆ। ਬਾਕੀ ਮੌਕੇ 'ਤੇ ਆ ਵੀ ਤੁਹਾਨੂੰ ਬੰਦਾ ਕਿਹੋ ਜਿਹਾ ਮਿਲਦਾ। ਸੋ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਯੂਰੋ ਤੁਹਾਨੂੰ ਇਹ ਆਉਣ ਸਾਰ ਹੀ ਚਾਹੀਦਾ, ਕਿਉਂਕਿ ਉਹ ਸਾਰਿਆਂ ਨਾਲੋਂ ਪਹਿਲਾਂ ਜ਼ਰੂਰੀ ਹੈ Padrón ਕਰਾਉਣੀ, ਪੇਪਰ ਲੌਕ ਹੋ ਜਾਣੇ। ਅਦਰਵਾਈਜ਼ ਇੱਦਾਂ ਹੀ ਤੁਰੇ ਫਿਰਨ ਦਾ ਕੋਈ ਫਾਇਦਾ ਨਹੀਂ। ਤਿੰਨ ਮਹੀਨੇ ਟੱਪ ਗਏ, ਚਾਰ ਮਹੀਨੇ ਟੱਪ ਗਏ, ਉਹ ਤੁਹਾਡੇ ਖਰਾਬ ਆ। ਜਿਹੜੇ ਦੋ ਸਾਲਾਂ ਬਾਅਦ ਪੇਪਰ ਬਣਨੇ ਆ, ਉਹ ਟਾਈਮ ਤੁਹਾਡਾ ਉਦੋਂ ਸਟਾਰਟ ਹੋਣਾ ਜਦੋਂ ਤੁਹਾਡੇ ਹੱਥ 'ਚ ਤੁਹਾਡੀ Padrón ਹੋਈ। ਫਿਰ ਉਹ ਜ਼ਰੂਰੀ ਆ, ਤੁਹਾਡੇ Roomrent ਵਾਸਤੇ ਜ਼ਰੂਰੀ ਆ। ਇੰਨੇ ਪੈਸੇ ਤੁਹਾਡੇ ਕੋਲੇ ਤੁਹਾਡੀ ਜੇਬ ਵਿੱਚ ਹੋਣੇ ਚਾਹੀਦੇ ਜਦੋਂ ਤੁਸੀਂ Spain ਪਹੁੰਚਣਾ। ਹੁਣ ਇਹ ਚੀਜ਼ ਕਈ ਵਾਰ ਕਿਸੇ ਨੂੰ ਪਤਾ ਨਹੀਂ ਲੱਗਦੀ, ਹਾਲਾਂਕਿ ਮੈਨੂੰ ਵੀ ਨਹੀਂ ਸੀ ਪਤਾ। ਜਦੋਂ ਮੈਂ ਉੱਥੋਂ ਚੱਲਿਆ ਸੀ, ਮੈਂ ਬਸ ਆਪਦੇ ਖਰਚੇ ਵਾਸਤੇ ਪੈਸੇ ਚੱਕੇ ਸੀ। ਮੈਂ ਕਿਹਾ ਚੱਲ ਪੰਜ ਕੁ ਸੌ ਯੂਰੋ, ਛੇ ਸੌ ਯੂਰੋ ਰੱਖ ਲੈਂਦੇ ਹਾਂ, ਆਪਦੇ ਖਰਚੇ ਵਾਸਤੇ ਰੱਖ ਲੈਂਦੇ, ਬਾਅਦ 'ਚ ਕੰਮ ਧੰਦੇ ਲੱਗ ਜਾਂਗੇ।
ਪਰ ਇਹ ਤੁਹਾਡੇ ਕੋਲ ਹੋਣੇ ਚਾਹੀਦੇ ਆ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਤੁਹਾਡਾ ਪਦਰੋਨਾ ਵਾਸਤੇ, ਬਾਕੀ ਤੁਹਾਡੇ Roomrent ਲਈ ਦੋ ਮਹੀਨਿਆਂ ਦਾ ਲਿਆਓ ਤਾਂ ਜ਼ਿਆਦਾ ਬੈਟਰ ਆ। ਇਹਦੇ ਨਾਲ ਇਹ ਆ, ਤੁਹਾਡਾ ਸਾਰਿਆਂ ਨਾਲੋਂ ਪਹਿਲਾਂ ਤਾਂ ਪੇਪਰ ਲੌਕ ਹੋ ਜਾਣੇ, ਨੰਬਰ ਦੋ ਤੇ ਟੈਨਸ਼ਨ ਫਰੀ ਹੋ ਜੂਗਾ, ਫਿਰ ਤੁਸੀਂ ਬੰਦਾ ਆਪਦਾ ਕੰਮ ਕੁੰਮ ਲੱਭਣ ਲੱਗ ਜਾਂਦਾ ਗਾ। ਇਹ ਚੀਜ਼ਾਂ ਜ਼ਰੂਰੀ ਨੇ। ਜਿਹੜੇ ਹੁਣ Cyprus ਤੋਂ ਅੱਗੇ ਆਪਦਾ ਮੂਵ ਹੋਣਾ ਚਾਹੁੰਦੇ ਆ, ਟਰਾਈ ਕਰੀ ਜਾਂਦੇ ਆ, ਇੰਨੇ ਕੁ ਪੈਸੇ ਆਪਦੀ ਜੇਬ ਦੇ ਵਿੱਚ ਲਿਆਇਓ ਤਾਂ ਕਿ ਇੱਥੇ ਆ ਕੇ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਪਿੱਛੇ ਤੁਹਾਨੂੰ ਕਿਸੇ ਘਰੋਂ ਮੰਗਾਉਣੇ ਪੈਣ ਜਾਂ ਹੋਰ ਕਰਨਾ ਪਵੇ। ਮੌਕੇ ਤੇ ਆਪਦੇ ਤੁਸੀਂ ਪਦਰੋਨਾ ਕਰਾਓ ਤੇ ਆਪਦਾ ਕੰਮ ਧੰਦੇ ਲੱਗੋ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ, ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹੜੇ ਨਵੇਂ ਨੇ ਬੈਲ ਆਈਕਨ ਤੇ ਕਰਦੇ ਕਲਿੱਕ। ਜਲਦੀ ਮਿਲਦੇ ਆ ਇੱਕ ਹੋਰ ਵੀਡੀਓ ਲੈ ਕੇ। Thank you so much, bye, take care.